ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪਟਿਆਲਾ ਲਾਈਵ ਨਿਊਜ਼ ਤੇ ਮੈਂ ਹਾਂ ਸ਼ਹਿਬਾਜ਼ ਖਾਨ। ਓਮੇਗਾ ਟਿਊਟੋਰੀਅਲ ਵੱਲੋਂ 25ਵੀਂ ਵਰ੍ਹੇਗੰਢ ਮਨਾਈ ਗਈ, ਜਿਸ ਵਿੱਚ ਐਮ ਐਲ ਏ ਡਾਕਟਰ ਜਮੀਲ ਉਰ ਰਹਿਮਾਨ ਵਜੋਂ ਸੀ੍ ਮੰਹਮਦ ਜਾਵੇਦ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਅਤੇ ਸੀ੍ ੳਕਾਰ ਸਿੰਘ ਵੜੈਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਵਿਸ਼ੇਸ਼ ਮਹਿਮਾਨ ਵਜੋਂ ਸ਼ਿਰਕਤ ਕੀਤੀ। ਆਏ ਹੋਏ ਮਹਿਮਾਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ। ਮਲੇਰਕੋਟਲਾ ਤੋਂ ਸ਼ਹਿਬਾਜ਼ ਖਾਨ, ਪਟਿਆਲਾ ਲਾਈਵ ਨਿਊਜ਼ ਪੰਜਾਬ।
ਡਾਕਟਰ ਮੁਹੰਮਦ ਮੁਨੀਰ।
ਅੱਜ ਬੜਾ ਅੱਛਾ ਲੱਗਿਆ ਇਸ ਫੰਕਸ਼ਨ ਦਾ ਜਿਹੜਾ ਹੈਗਾ, ਇਹ ਜੋ ਆਰਗੇਨਾਈਜ਼ ਕੀਤਾ ਗਿਆ ਓਮੇਗਾ ਟਿਊਟੋਰੀਅਲ ਦੇ ਵੱਲੋਂ। ਸੋ ਜਿਹੜੇ ਇਹਦੇ ਬਾਰੇ ਮੈਂ ਤਾਂ ਹੁਣ ਕੁਝ ਡਿਟੇਲ 'ਚ ਮੇਰੇ ਲਈ ਦੱਸਣ ਲਈ ਰਿਹਾ ਹੀ ਨਹੀਂ ਕਿ ਜੋ ਐਗਜ਼ਾਮ ਕੰਡਕਟ ਕੀਤਾ ਗਿਆ ਸੀਗਾ ਓਮੇਗਾ ਟਿਊਟੋਰੀਅਲ ਦੇ ਵੱਲੋਂ, ਉਹਦੇ ਟੌਪਰਸ ਨੂੰ ਜਿਹੜਾ ਹੈਗਾ ਆਨਰ ਕੀਤਾ ਗਿਆ ਤੇ ਓਮੇਗਾ ਟਿਊਟੋਰੀਅਲ ਦੇ ਜਿਹੜੇ ਪੁਰਾਣੇ ਸਟੂਡੈਂਟਸ ਹੈ, ਜਿਹੜੇ ਹੁਣ ਡਿਫਰੈਂਟ ਉਹਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ as a doctor, as a engineer ਜਾਂ ਆਪਣੀ ਕੁਆਲੀਫਿਕੇਸ਼ਨ ਨੂੰ ਪੂਰਾ ਕਰ ਰਹੇ ਨੇ ਡਿਫਰੈਂਟ ਕਾਲਜਿਸ ਦੇ ਅੰਦਰ, ਉਹਨਾਂ ਨੂੰ ਆਨਰ ਕੀਤਾ ਗਿਆ। ਸੋ ਮੈਂ ਸਭ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਬਹੁਤ ਹੀ ਜ਼ਿਆਦਾ ਧੰਨਵਾਦੀ ਹਾਂ ਕਿ ਤੁਸੀਂ ਸਾਰਿਆਂ ਨੇ ਇੱਥੇ ਸ਼ਿਰਕਤ ਕੀਤੀ ਔਰ ਸਾਡਾ ਇਸ ਫੰਕਸ਼ਨ ਨੂੰ ਜਿਹੜਾ ਹੈਗਾ ਗ੍ਰੇਸਫੁਲ ਬਣਾਇਆ। Thank you, thank you very much.
ਅੱਜ ਪੰਜਾਬ ਉਰਦੂ ਅਕੈਡਮੀ ਦੇ ਵਿੱਚ ਪਹੁੰਚਿਆ ਸੀ ਮੈਂ ਤੇ ਇੱਥੇ ਓਮੇਗਾ ਟਿਊਟੋਰੀਅਲਸ ਵੱਲੋਂ ਅੱਜ ਅਵਾਰਡ ਗਿਵਿੰਗ ਫੰਕਸ਼ਨ ਰੱਖਿਆ ਗਿਆ ਸੀ। ਉਹਦੇ ਵਿੱਚ ਮੈਂ ਹਾਜ਼ਰ ਹੋ ਕੇ, ਸਮਝ ਲਓ ਵੀ ਆਪਣਾ ਫਰਜ਼ ਨਿਭਾਇਆ ਹੈ।
ਕਿਵੇਂ ਲੱਗਿਆ ਸਰ, ਇਸ ਕਿਸਮ ਦੇ ਜਿਹੜੇ ਕੰਪੀਟੀਸ਼ਨ ਹੋਣੇ ਚਾਹੀਦੇ ਨੇ, ਕਿਵੇਂ ਲੱਗਿਆ ਤੁਹਾਨੂੰ?
ਬਿਲਕੁਲ, ਬਿਲਕੁਲ, ਓਮੇਗਾ ਟਿਊਟੋਰੀਅਲਸ ਦਾ ਜਿਹੜਾ ਦੀ ਪਰਫਾਰਮੈਂਸ ਹੈ, ਉਹਦੇ ਬਾਰੇ ਅੱਜ ਬੜੀ ਮਾਲੂਮਾਤ ਮਿਲੀ ਤੇ ਇਹ ਜਾਣ ਕੇ ਬਹੁਤ ਖੁਸ਼ੀ ਹੋਈ ਕਿ ਆਪਣੇ ਸ਼ਹਿਰ ਦੇ ਵਿੱਚ ਵੀ ਇੰਨੇ ਵਧੀਆ ਢੰਗ ਸਿਰ ਕੋਈ ਇੰਸਟੀਚਿਊਟ ਜਿਹੜਾ ਹੈ ਉਹ ਐਜੂਕੇਸ਼ਨ ਦੇ ਫੀਲਡ ਵਿੱਚ ਕੰਮ ਕਰ ਰਿਹਾ।
ਤੇ ਨੌਜਵਾਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਨੌਜਵਾਨਾਂ ਨੂੰ ਇਹੀ ਮੈਸੇਜ ਦਿੰਦੇ ਹਾਂ ਕਿ ਅੱਗੇ ਵਧਣ ਦੇ ਲਈ ਜੱਦੋ-ਜਹਿਦ, ਕੋਸ਼ਿਸ਼ ਕਰੋ, क्योंकि सितारों से आगे जहां और भी हैं, अभी इश्क के इम्तिहान और भी हैं।
ਔਰ ਵੀ ਹੈ। ਕਿੱਥੇ ਪਹੁੰਚੇ ਹੋ ਤੁਸੀਂ?
ਸਰ, ਸਮਦ ਸਾਹਿਬ, ਜਦੋਂ ਇਹਨਾਂ ਨੇ ਟੈਸਟ ਲਿੱਤਾ ਤਾਂ ਮੇਰੇ ਕੋਲ ਸਰਕਾਰੀ ਕਾਲਜ ਆਫ ਐਜੂਕੇਸ਼ਨ ਮਲੇਰਕੋਟਲਾ ਵਿੱਚ ਤਸ਼ਰੀਫ ਲਿਆਏ। ਉਹਨਾਂ ਨੇ ਕਿਹਾ ਕਿ ਅਸੀਂ ਇਸ ਤਰ੍ਹਾਂ ਦਾ ਇੱਕ ਉਰੇ ਕੰਪੀਟੀਸ਼ਨ ਕਰਾਉਣਾ ਚਾਹੁੰਦੇ ਹਾਂ ਤਾਂ ਕਿ ਬੱਚਿਆਂ ਦੀ ਇੰਟੈਲੀਜੈਂਸ ਦਾ ਪਤਾ ਚੱਲੇ ਔਰ ਉਹਨਾਂ ਦੀ ਟ੍ਰੈਂਡਸ ਦਾ ਪਤਾ ਚੱਲੇ ਕਿ ਕਿਸ ਲਾਈਨ ਦੇ ਵਿੱਚ ਉਹ ਜ਼ਿਆਦਾ ਕੰਪੀਟੀਸ਼ਨ 'ਚ ਅੱਗੇ ਜਾ ਸਕਦੇ ਹਨ।
ਤਾਂ ਇਸ ਲਈ ਸਰਕਾਰੀ ਕਾਲਜ ਆਫ ਐਜੂਕੇਸ਼ਨ ਮਲੇਰਕੋਟਲਾ ਦੇ ਵਿੱਚ ਇਹ ਟੈਸਟ ਰੱਖਿਆ ਗਿਆ ਔਰ ਸਾਨੇ ਆਪਣਾ ਵੈਨਿਊ ਇਹਨਾਂ ਨੂੰ ਦਿੱਤਾ ਔਰ ਬੜੀ ਖੁਸ਼ੀ ਹੋਈ ਔਰ ਇੱਕ ਨਿਆ ਰੂਹ ਇਸ ਸ਼ਹਿਰ ਦੇ ਵਿੱਚ ਇਹਨਾਂ ਨੇ ਫੂਕਿਆ, ਜਿਸ ਨਾਲ ਬੱਚਿਆਂ ਦੇ ਅੰਦਰ ਇੱਕ ਸਪਿਰਿਟ ਪੈਦਾ ਹੋਈ ਹੈ ਕੰਪੀਟੀਸ਼ਨ ਦੇ ਵਿੱਚ ਆਉਣ ਦੀ। ਔਰ ਪਹਿਲਾਂ ਲੋਕ ਚੰਡੀਗੜ੍ਹ, ਬਠਿੰਡਾ ਵਗੈਰਾ ਜਾਂਦੇ ਸੀ, ਲੇਕਿਨ ਹੁਣ ਇਹ ਹੋ ਗਿਆ ਕਿ ਓਮੇਗਾ ਕੰਪਿਊਟਰਸ ਦੁਆਰਾ ਮਲੇਰਕੋਟਲਾ ਦੇ ਅੰਦਰ ਵੀ ਉਹਨਾਂ ਦੀ ਇੰਟੈਲੀਜੈਂਸ ਨੂੰ, ਉਹਨਾਂ ਦੇ ਟੈਸਟ ਨੂੰ, ਮੈਂਟਲ ਐਬਿਲਿਟੀ ਨੂੰ ਚੈੱਕ ਕੀਤਾ ਜਾ ਸਕਦਾ ਹੈ। ਇਹ ਬਹੁਤ ਹੀ ਖੂਬ ਇੱਕ ਅੱਛਾ ਕਦਮ ਹੈ।
Thank you.
ਮੈਂ ਓਮੇਗਾ ਟਿਊਟੋਰੀਅਲਸ ਨੂੰ ਮੁਬਾਰਕਬਾਦ ਦਿੰਦਾ ਹਾਂ।
Thank you ਜੀ।
ਓਂਕਾਰ ਸਰ, ਅੱਜ ਕਿੱਥੇ ਪਹੁੰਚੇ ਤੁਸੀਂ, ਕੀ ਸਮਾਗਮ ਸੀ ਤੇ ਕਿੰਨਾ ਕੁ ਵਧੀਆ ਲੱਗਿਆ?
ਅੱਜ ਜੀ ਮੇਰੇ ਬਹੁਤ ਹੀ ਗੁੱਡ ਫਰੈਂਡ ਮਿਸਟਰ ਜਿਹੜੇ ਹੈਗੇ ਆ
ਸਤਿ ਗੱਲ।
ਸਰਮਨ।
ਸਰਮਦ ਸ਼ਰੀਫ ਦੇ, ਮੈਂ ਇਹਨਾਂ ਦੇ ਮੈਨੂੰ ਬੁਲਾਵੇ 'ਤੇ ਮੈਂ ਇੱਥੇ ਆਇਆ ਹੈਗਾ ਅਤੇ ਮੈਂ ਯੂਨੀਵਰਸਿਟੀ 'ਚ ਪ੍ਰੋਫੈਸਰ ਹੈਗਾ ਅਤੇ ਮੈਨੂੰ ਬਹੁਤ ਚੰਗਾ ਲੱਗਿਆ ਕਿ ਇਹਨਾਂ ਦੀ ਜਿਹੜੀ ਓਮੇਗਾ ਟਿਊਟੋਰੀਅਲ ਹੈਗੀ ਆ, ਬਹੁਤ ਅਚੀਵਮੈਂਟ ਕਰ ਰਹੀ ਹੈ ਅਤੇ ਇਹਨਾਂ ਦੇ ਇੰਸਟੀਟਿਊਸ਼ਨ ਤੋਂ ਬਹੁਤ ਬੱਚੇ ਪੜ੍ਹ ਕੇ ਕੋਈ ਡਾਕਟਰ, ਇੰਜੀਨੀਅਰ, ਨਰਸਿਸ ਅਤੇ ਹੋਰ ਵੱਡੇ ਵੱਡੇ ਅਹੁਦਿਆਂ 'ਤੇ ਪਹੁੰਚੇ ਹੈਗੇ ਆ। ਅਤੇ ਅੱਜ ਉਹਨਾਂ ਨੂੰ ਇਹਨਾਂ ਨੇ 25ਵੇਂ ਸਾਲ 'ਤੇ ਸਿਲਵਰ ਜੁਬਲੀ 'ਤੇ ਅੱਜ ਉਹਨਾਂ ਨੂੰ ਬੁਲਾ ਕੇ ਅਤੇ ਉਹਨਾਂ ਨੂੰ ਔਨਰ ਕੀਤਾ ਹੈਗਾ ਅਤੇ ਮੈਨੂੰ ਵੀ ਅੱਜ ਆਉਣ ਦਾ ਮੌਕਾ ਮਿਲਿਆ। ਮੈਂ ਬੱਚਿਆਂ ਨਾਲ ਇੰਟਰੈਕਟ ਕੀਤਾ ਅਤੇ ਬੱਚਿਆਂ ਨੂੰ ਜੋ ਵੀ ਅਸੀਂ ਟੀਚਰ ਹੁੰਦੇ ਹੋਏ ਅਸੀਂ ਉਹਨਾਂ ਨੂੰ ਸਿੱਖਿਆ ਦਿੰਦੇ ਹੈਗੇ ਹਾਂ ਅਤੇ ਬੱਚਿਆਂ ਨੂੰ ਮੈਂ ਵੀ ਕੁਛ ਦੇਣ ਦੇ।
ਤੇ ਤੁਸੀਂ ਮਲੇਰਕੋਟਲਾ ਪਹਿਲੀ ਵਾਰ ਆਏ ਹੋ?
ਇਹ ਮਲੇਰਕੋਟਲਾ ਮੈਂ ਸਰਮਦ ਸ਼ਰੀਫ ਦੇ ਕੋਲ ਬਹੁਤ ਵਾਰੀ ਪਹਿਲਾਂ ਵੀ ਆਉਂਦਾ ਰਿਹਾ ਹੈਗਾ।
ਕੋਈ ਫੰਕਸ਼ਨ ਪਹਿਲੀ ਵਾਰ ਅਟੈਂਡ ਕੀਤਾ?
ਫੰਕਸ਼ਨ ਮੈਂ ਪਹਿਲੀ ਵਾਰ ਅਟੈਂਡ ਕੀਤਾ ਹੈਗਾ ਇੱਥੇ।
ਕਿਸ ਤਰ੍ਹਾਂ ਦਾ ਲੱਗਿਆ?
ਸਾਨੂੰ ਬਹੁਤ ਅੱਛਾ ਲੱਗਿਆ ਜੀ। ਮੈਂ ਜਿਹੜੇ ਤੁਹਾਡੇ ਇੱਥੇ ਲੋਕਲ MLA ਹੈਗੇ, ਉਹਨਾਂ ਤੋਂ ਬਹੁਤ ਇੰਪ੍ਰੈਸ ਹੋਇਆ ਕਿ ਉਹ ਲਗਭਗ ਸਾਰੇ ਲੋਕਾਂ ਨੂੰ ਪਰਸਨਲੀ ਜਾਣਦੇ ਆ।
ਤੇ ਹੋਰ ਲੋਕਾਂ ਤੋਂ ਵੀ ਇੰਪ੍ਰੈਸ ਹੋਏ ਜਿਹੜੇ ਹੋਰ ਸਾਡੇ?
ਹੋਰ ਲੋਕਾਂ ਤੋਂ ਮੈਂ ਇੰਪ੍ਰੈਸ ਹੋਇਆ ਬਿਲਕੁਲ ਜੀ। ਹਾਂਜੀ, ਬੱਚੇ ਬਹੁਤ ਮੋਟੀਵੇਟਡ ਹੈਗੇ ਆ, ਬੱਚੇ ਕਾਫੀ ਪੰਚ ਅਗਾਂਹ ਵਧੂ ਹੈਗੇ ਆ। ਮੈਨੂੰ ਅੱਛਾ ਲੱਗਿਆ ਕਿ ਬੱਚੇ ਜਿਹੜੇ ਹੈਗੇ ਆ ਉਹ ਅੱਗੇ ਵਧ ਰਹੇ ਹੈਗੇ ਮਲੇਰਕੋਟਲਾ ਤੋਂ।
ਕੀ ਇਸ ਤਰ੍ਹਾਂ ਦੇ ਫੰਕਸ਼ਨ, ਇਸ ਤਰ੍ਹਾਂ ਦੇ ਕੰਪੀਟੀਸ਼ਨ ਸਕਾਲਰਸ਼ਿਪ ਵਾਲੇ ਬਾਰ-ਬਾਰ ਹੋਣੇ ਚਾਹੀਦੇ ਨੇ?
ਇਹ ਬਹੁਤ ਹੁਣ ਇੱਦਾਂ ਦੇ ਹੋਣੇ ਚਾਹੀਦੇ ਹੈਗੇ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਕਿੰਨਾ ਕੰਪੀਟੀਸ਼ਨ ਹੈਗਾ। ਜੇ ਬੱਚੇ ਪੜ੍ਹਨਗੇ ਅਤੇ ਕੰਪੀਟੀਸ਼ਨ ਕਰਨਗੇ, ਸਕਾਲਰਸ਼ਿਪ ਮਿਲੇਗਾ, ਜਿਹੜੇ ਗਰੀਬ ਬੱਚੇ ਹੈਗੇ ਉਹ ਅੱਗੇ ਆ ਸਕਣਗੇ।
ਕੀ ਹੈ ਤੁਹਾਡਾ ਸਟੂਡੈਂਟਸ ਨੂੰ ਮੈਸੇਜ?
ਮੇਰਾ ਸਟੂਡੈਂਟ ਮੈਸੇਜ ਹੈਗਾ ਕਿ ਤੁਸੀਂ ਵੱਧ ਤੋਂ ਵੱਧ ਮਿਹਨਤ ਕਰੋ, ਹਾਰਡ ਵਰਕ ਕਰੋ ਅਤੇ ਓਨੈਸਟੀ ਰੱਖੋ, ਸਿੰਸੀਅਰਟੀ ਰੱਖੋ, ਤਾਂ ਹੀ ਤੁਸੀਂ ਅੱਗੇ ਜਾ ਕੇ ਪਹੁੰਚ ਸਕਦੇ ਹੋ।
ਠੀਕ ਹੈ ਸਰ।
ਬਣਾਇਆ ਹੈ।
ਕਿਹੜੀ ਜਗ੍ਹਾ ਤੇ ਆਏ ਹੋ?
ਮੈਂ ਕੁਝ ਪਟਿਆਲਾ ਤੋਂ ਹਾਂਜੀ, ਡਿਪਾਰਟਮੈਂਟ ਜ਼ੂਲੋਜੀ ਐਨਵਾਇਰਮੈਂਟ ਸਾਇੰਸਸ ਤੋਂ।
ਸਰ, ਰੁਕਿਓ ਜਰਾ।
ਅੱਛਾ ਸਰ।
ਹੋ ਗਈ, ਹੋ ਗਿਆ, ਖੜ੍ਹ ਜਾ। ਅੰਨਾ ਸਾਹਿਬ ਹੋ ਨਾਲ ਇੱਕ ਮਿੰਟ ਜੀ, ਤੁਸੀਂ ਦੁਬਾਰਾ।
ਸਰ।